ਬਈ ਏਸੀ ਫੁੱਲ ਹੋ ਕੇ ਹੈਗਾ?
ਫੁੱਲ ਜੀ ਫੁੱਲ।
ਠੀਕ ਆ ਬਾਈ ਜੀ, ਲਓ ਵੀ ਬਾਕੀ।
ਬਾਈ ਦੋ ਦਸ ਕੁ ਮਿੰਟ ਲਾ ਕੇ ਰੱਖ ਲਓ ਜੀ, ਬੰਦੇ ਤੇ ਕੋਟ ਪਵਾ ਦਿੰਦਾ।
ਠੀਕ ਹੈ ਜੀ।
ਜੇ ਆਪਾਂ ਇਹ ਨਵਾਂ ਏਜੰਸੀ ਚੋਂ ਸੀ ਆਰ ਡੀ ਲੈਣਾ ਚੌਵੀ ਲੱਖ ਪਝੱਤਰ ਹਜ਼ਾਰ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਤਾਂ ਫਿਰ ਵੀ ਅੱਧ ਮੋਲੀ ਕਰਦੇ ਜੀ।
ਅੱਧ ਮੁੱਲ ਹੀ ਹੈ। ਠੀਕ ਆ।
ਹਾਂਜੀ, ਇਹਦੇ ਟਾਇਰ ਹੈਗੇ ਜੀ ਅੱਸੀ ਕੁ ਪੈਸੇ ਟਾਇਰ ਜੀ ਚਾਰੇ।
ਠੀਕ ਹੈ ਜੀ, ਚੌਕੜਾ ਅੱਸੀ ਕੁ ਪੈਸੇ ਟਾਇਰ ਨੇ ਨਾ ਬਾਈ ਜੀ।
ਹਾਂ, ਇਹ ਵੀ ਆਪਣੀ ਰਿਸ਼ਤੇਦਾਰੀ ਚ ਹੀ ਚੱਲਿਆ ਬਈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਬਾਈ ਜੀ ਤੁਹਾਨੂੰ ਇੱਕ ਤੋਂ ਇੱਕ ਚੰਗਾ ਜੌਂਡੀਅਰ tractor ਦਿਖਾਵਾਂਗੇ, ਘੰਟੇ ਦੇ ਹਿਸਾਬ ਨਾਲ ਚੱਲੇ ਹੋਏ। ਠੀਕ ਹੈ ਬਾਈ ਜੀ, ਤੇ Aulkh tractor sale purchase ਤੇ ਪਹੁੰਚੇਗੇ ਤੇ ਬਾਈ ਅਮਨ ਆਪਣੇ ਨਾਲ ਆ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਆਇਆਂ ਦਾ ਤੁਹਾਡਾ।
ਠੀਕ ਹੋ ਬਾਈ ਜੀ? ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ। ਕਿੰਨੇ ਕੁ tractor ਅਵੇਲੇਬਲ ਹੁੰਦੇ ਨੇ ਬਾਈ ਜੀ ਆਪਣੇ?
tractor ਤਾਂ ਆਪਣੇ ਕੋਲ ਜੌਂਡੀਅਰ ਤਾਂ ਹੀ ਹੁੰਦੇ ਆ ਅਠਾਰਾਂ ਉੱਨੀ ਜੀ, ਬਾਕੀ ਅੱਜ ਦੇ ਵਕਤ ਹੈਗੀ ਆ ਜੀ ਛੇ ਜੌਂਡੀਅਰ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ, ਲੋਨ ਵਗੈਰਾ ਦੀ ਸੁਵਿਧਾ ਬਾਈ?
ਲੋਨ ਦੀ ਸੁਵਿਧਾ ਵੀ ਹੈਗੀ ਆ ਜੀ, ਪੁਰਾਣਾ ਵੀ ਵਿੱਚ ਕੱਟ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਗੱਲ
ਸਾਰੇ ਹਰਿਆਣਾ ਪੰਜਾਬ ਨੰਬਰ ਜੀ, ਕਿਰਾਏ ਤੇ ਵੀ ਦੇ ਦਾਂਗੇ ਜੀ।
ਕਿਰਾਏ ਤੇ ਬਾਈ ਜੀ? ਠੀਕ ਹੈ ਜੀ। ਕਿਰਾਏ ਦਾ ਕੀ ਪ੍ਰੋਸੀਜਰ ਹੁੰਦਾ ਬਾਈ ਜੀ ਜੇ?
ਤਾਂ ਕਿਰਾਏ ਦਾ ਤਾਂ ਜੀ ਪੰਦਰਾਂ ਦਿਨਾਂ ਤੇ ਮਹੀਨੇ ਦਾ ਹੁੰਦਾ ਜੀ ਆਪਣਾ, ਖਾਸ ਤਾਂ ਆਪਾਂ ਮਹੀਨੇ ਵਾਲੇ ਬੰਦੇ ਨੂੰ ਹੀ ਦਿੰਦੇ ਹਾਂ ਜੀ।
ਠੀਕ ਹੈ, ਮਤਲਬ ਠੀਕ ਹੈ ਜੀ।
ਹਾਂਜੀ
ਬਾਕੀ ਜੇ ਕੋਈ ਅੜ ਜੇ ਪੰਦਰਾਂ ਦੇ ਨਾਲ ਵੀ ਦੇ ਦੇਣਗੇ।
ਹਾਂਜੀ
ਠੀਕ ਹੈ ਬਾਈ ਜੀ। ਬਾਕੀ ਸਕਰੀਨ ਤੇ ਨੰਬਰ ਹੈਗਾ ਬਾਈ, ਸੰਪਰਕ ਕਰ ਲਿਓ। ਤੇ ਲੈ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਚੁਰੰਜਾ ਜ਼ੀਰੋ ਪੰਜ ਤੋਂ।
ਹਾਂਜੀ।
ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਹੈਗਾ?
ਇਹ ਵੀਹ ਮਾਡਲ ਹੈ ਜੀ,
ਠੀਕ ਹੈ ਜੀ। ਕੰਡੀਸ਼ਨ ਬਾਈ ਕਹ ਲਈਏ?
ਕੰਡੀਸ਼ਨ ਜਮਾ ਓਕੇ, ਏਸੀ ਕੈਬਨ ਜੀ,
ਠੀਕ ਹੈ ਜੀ। ਏਸੀ ਕੈਬਨ ਆ ਬਾਈ, ਏਸੀ ਫੁੱਲ ਓਕੇ ਹੈਗਾ?
ਫੁੱਲ ਜੀ ਫੁੱਲ।
ਠੀਕ ਆ ਬਾਈ ਜੀ। ਲਓ ਵੀ ਬਾਕੀ।
ਬਾਈ ਦੋ ਦਸ ਕੁ ਮਿੰਟ ਲਾ ਕੇ ਰੱਖ ਲਓ ਜੀ, ਬੰਦੇ ਤੇ ਕੋਟ ਪਵਾ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਰੂਮ ਵਾਲਾ ਕੰਮ ਹੀ ਹੈਗਾ।
ਰੂਮ ਵਾਲਾ ਕੰਮ ਹੀ ਹੈ ਜੀ।
ਠੀਕ ਹੈ ਜੀ। ਵਿੱਚੋਂ ਪੂਰਾ ਲਗਜ਼ਰੀ ਹੈ ਬਾਈ ਜੀ?
ਲੱਗਦੀ ਨਹੀਂ ਲੱਗਦੀ ਆ, ਖੋਲ ਕੇ ਦਿਖਾ ਦਿਓ ਜੀ।
ਠੀਕ ਹੈ ਜੀ। ਲੈ ਵੀ ਵਿੱਚੋਂ ਪੂਰਾ ਲਗਜ਼ਰੀ ਹੈ ਬਾਈ ਕਹਿੰਦਾ। ਲਓ ਬਾਈ, ਸੈਕਰੋਮੈਕਸ ਗੇਅਰ ਵਾਲਾ ਬਾਈ।
ਸੈਕਰੋਮੈਕਸ ਗੇਅਰ ਵਾਲਾ ਜੀ,
ਬਾਈ ਕਹਿੰਦੀ ਜਿੱਥੇ ਮਰਜੀ ਬੈਕ ਗੇਅਰ ਪਾਲਾ, ਜਿੱਥੋਂ ਮਰਜੀ।
ਭੱਜੇ ਜਾਂਦੇ ਤਾਂ ਬੈਕ ਪੈ ਜਾਂਦਾ ਜੀ, ਜਿਵੇਂ ਅੱਜ ਕੱਲ੍ਹ ਬੰਦਾ ਸਟੰਟ ਸਟੁੰਟ ਜੇ ਕਰਦੇ ਆ ਮੁੰਡੇ ਜੀ, ਉਹ ਚੀਜ਼ ਆਈ ਇਹਦੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹ ਡਿਮਾਂਡ ਤਾਂ ਆਪਾਂ ਬਾਰਾਂ ਪਝੱਤਰ ਕਰਦੇ ਆ ਜੀ, ਦੇ ਦਾਂਗੇ ਜੀ ਸਾਢੇ ਬਾਰਾਂ ਲੱਖ ਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਫਸਟ, ਠੀਕ ਹੈ ਜੀ, ਫਸਟ ਕੁਆਲਿਟੀ ਤੇ ਬਾਈ ਜੀ?
ਉਹ ਨਵਾਂ ਤਾਂ ਜੀ ਇਹ ਬੰਦ ਹੋ ਗਿਆ, ਸੀ ਆਰ ਡੀ ਆਉਂਦਾ ਫਸਟ ਹੀ ਫਸਟ। ਉਹ ਜੇ ਆਪਾਂ ਇਹ ਨਵਾਂ ਏਜੰਸੀ ਚੋਂ ਸੀ ਆਰ ਡੀ ਲੈਣਾ ਚੌਵੀ ਲੱਖ ਪਝੱਤਰ ਹਜ਼ਾਰ ਦਾ ਜੀ, ਆਪਾਂ ਤਾਂ ਫਿਰ ਵੀ ਅੱਧ ਮੋਲੀ ਕਰਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਧ ਮੁੱਲ ਹੀ ਹੈ, ਮਾਨਤਾਨ ਹਜੇ ਹੋਰ ਵਿੱਚ ਵੀ ਫਿਰ।
ਹਾਂਜੀ, ਮਾਨ ਤਾਂ ਹੋਰ ਕਰ ਦਾਂਗੇ ਜੀ ਆਇਆਂ ਦਾ ਬੰਦੇ ਦਾ।
ਤੇ ਅੱਗੇ ਹੈਗਾ ਬਾਈ ਜੀ ਪੀ ਵੀ ਸੱਤਰ ਵਾਲਾ ਜੌਂਡੀਅਰ ਤਰਵੰਜਾ ਦਸ।
ਉੱਨੀ ਮਾਡਲ ਹੈ ਜੀ, ਚਾਰੇ ਟਾਇਰ ਨਾਲ ਦੇ ਜੀ, ਪੀ ਬੀ ਸੱਤਰ ਨੰਬਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਘੰਟੇ ਚੱਲੇ? ਘੰਟੇ ਚੱਲੇ ਬਾਈ ਜੀ?
ਇਹ ਚੌਵੀ ਸੌ ਘੰਟਾ ਜੈਨੂਨ ਚੱਲਿਆ ਵੇ ਜੀ,
ਠੀਕ ਹੈ ਜੀ। ਕਨੋਪੀ ਸੱਤਰੀ ਲੱਗੇ ਆ ਸੋਲਾਂ ਦੇ ਬਾਈ ਜੀ?
ਨਾਲ ਦੇ ਟਾਇਰ ਆ ਜੀ ਸੋਲਾਂ ਦੇ ਸੋਲਾਂ ਦੇ, ਮੂਹਰਲੇ ਛੇ ਪੰਜਾਹ ਵੀਹ ਦੇ ਜੀ, ਉੱਨੀ ਆ ਮਾਰਕਾ ਦਿਖਾ ਦਿਓ ਜੀ ਚਾਹੇ।
ਠੀਕ ਆ ਬਾਈ ਜੀ। ਬਾਕੀ ਠੀਕ ਆ ਬਾਈ ਜੀ।
ਹਾਂਜੀ,
ਲਓ ਵੀ ਬਾਕੀ ਚੈੱਕ ਕਰ ਸਕਦੇ ਹੋਗੇ। ਠੀਕ ਹੈ ਬਾਈ ਜੀ। ਇਹਦੀ ਡਿਮਾਂਡ ਹੈਗੀ ਹੈ ਬਾਈ ਹੁਣ?
ਇਹਦੀ ਡਿਮਾਂਡ ਤਾਂ ਆਪਾਂ ਛੇ ਲੱਖ ਪਚਾਨਵੇਂ ਹਜ਼ਾਰ ਕਰਦੇ ਆ ਜੀ, ਛੇ ਲੱਖ ਪਝੱਤਰ ਹਜ਼ਾਰ ਦਾ ਇਹ ਦੇ ਦਾਂਗੇ ਜੀ।
ਠੀਕ ਹੈ ਜੀ। ਉੱਨੀ ਮਾਡਲ ਹੈਗਾ, ਆਲ ਓਰੀਜਨਲ ਆ ਬਾਈ?
ਹਾਂਜੀ, ਆਲ ਓਰੀਜਨਲ ਹੀ, ਹਜੇ ਤੱਕ ਪੰਪ ਵੀ ਨਹੀਂ ਖੁੱਲਿਆ tractor ਦਾ ਜੀ, ਆਜੋ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ। ਲੈ ਵੀ ਬਾਈ ਕਹਿੰਦਾ ਪੰਪ ਵੀ ਨਹੀਂ ਖੁੱਲਿਆ, ਆਲ ਓਰੀਜਨਲ ਹੈਗਾ, ਫਰੰਟ ਵੀ ਬੇਟ ਲੱਗੇ।
ਜਿਹੜੇ ਬੰਦੇ ਨੇ ਜੌਂਡੀਅਰ ਚਲਾਇਆ ਉਹਨੂੰ ਤਾਂ ਪਰਖੂਗੀ ਆ, ਤੀਰ ਨੂੰ ਤੀਰ ਸਿੱਧਾ ਹੋਣਾ ਚਾਹੀਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਦੁਬਾਰਾ ਇਹ ਚੀਜ਼ ਤੇ ਜੁੜਦਾ ਨਹੀਂ ਹੈਗਾ।
ਇਹ ਚੀਜ਼ ਦੁਬਾਰਾ ਜੁੜਦੀ ਨਹੀਂ, ਜਾਂ ਹਿੱਲੀ ਹੋਊਗੀ ਜਾਂ ਥੱਲੇ ਨੂੰ ਜਾਂ ਉੱਤੇ ਨਹੀਂ ਹੋਈ ਹੋਊਗੀ।
ਠੀਕ ਆ ਬਾਈ ਜੀ। ਲੋ ਵੀ ਚੈੱਕ ਕਰ ਸਕਦੇ ਹੋਗੇ।
ਹਾਂਜੀ
ਬਾਈ ਕਹਿੰਦਾ ਪੰਪ ਨੂੰ ਪੰਪ ਸਿੱਧਾ ਹੋਣਾ ਚਾਹੀਦਾ, ਤੀਰ ਨੂੰ ਤੀਰ।
ਹਾਂਜੀ ਹਾਂਜੀ, ਜੇ ਬੰਦੇ ਨੂੰ ਗਾਹਾਂ ਵਾਸਤੇ ਚੱਲ ਸੱਤ ਚੀਜ਼ ਬੰਦਾ ਨਾ ਲਵੇ, ਬੰਦੇ ਨੂੰ ਗਾਹਾਂ ਵਾਸਤੇ ਪਰਖ ਆ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਪਰ ਤੁਸੀਂ ਜੇ ਖੋਲਿਓ ਦੱਸ ਕੇ ਦੇਵੋਗੇ?
ਹਾਂਜੀ, ਅਸੀਂ ਤਾਂ ਦੱਸ ਕੇ ਦੇਵਾਂਗੇ ਜੀ ਕਿ ਹਾਂ
ਠੀਕ ਹੈ ਜੀ।
ਤੇ ਲਓ ਬਾਈ ਜੀ, ਅੱਗੇ ਹੈਗਾ ਪੰਜਾਹ ਪੰਜਾਹ ਈ।
ਈ
ਕੰਡੀਸ਼ਨ ਚੈੱਕ ਕਰੋ, ਇੱਕ ਡੀ ਆ ਇੱਕ ਈ ਆ ਨਾ ਬਾਈ।
ਈ ਆ ਜਾਂਦਾ ਜੀ, ਡੀ ਟੂ ਸਪੀਡ ਆ ਗਿਆ ਤੇ ਈ ਥ੍ਰੀ ਸਪੀਡ ਆ ਗਿਆ ਜੀ।
ਠੀਕ ਹੈ, ਇਹ ਥ੍ਰੀ ਸਪੀਡ ਚ ਆ ਗਿਆ।
ਹਾਂਜੀ।
ਠੀਕ ਹੈ ਬਾਈ ਜੀ, ਪਾਵਰ ਸਟੀਅਰਿੰਗ ਚ ਆ, ਸੋਲਾਂ ਦੇ ਟਾਇਰ ਆ ਗਏ ਬਾਈ ਜੀ। ਤੇ ਟਾਇਰ ਇਹਦੇ ਕਿੰਨੇ ਕੁ ਪੈਸੇ ਪਏ ਬਾਈ ਅਮਨ?
ਟਾਇਰ ਇਹਦੇ ਸੱਤਰ ਤੋਂ ਪਝੱਤਰ ਪੈਸੇ ਜੀ, ਮੂਰਲੇ ਵੀ ਸੱਤਰ ਪਝੱਤਰ ਹੀ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਚੌਦਾਂ ਜੀ।
ਠੀਕ ਹੈ ਜੀ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ tractor ਦੀ ਬਾਈ ਜੀ, ਚਾਹੇ ਇਹ ਮਾਡਲ ਲਾ ਲਈਏ, ਉਹ ਲਾ ਲਈਏ, ਚਾਹੇ ਉਹ ਲਾ ਲਈਏ।
ਉਹਦੇ ਬਰੋਬਰ ਨਵਾਂ ਜੀ, ਚਾਹੇ ਤੇਈ ਮਾਡਲ ਨੂੰ ਉਹਦੇ ਬਰੋਬਰ ਖੜਾ ਲਓ, ਚਾਹੇ ਇਹਦੇ ਬਰੋਬਰ ਖੜਾ ਲਓ ਜੀ।
ਠੀਕ ਹੈ ਜੀ। ਠੀਕ ਹੈ ਜੀ, ਸਮਾਈ ਚ ਚੱਲੇ ਹੋਏ tractor.
ਸਮਾਈ ਚ ਚੱਲੇ ਵੇ ਜੀ।
ਠੀਕ ਹੈ ਜੀ, ਪੰਜਾਬ ਨੰਬਰ।
ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਇਹਦਾ ਪੀ ਵੀ ਗਿਆਰਾਂ ਨੰਬਰ ਹੈ ਜੀ, ਪਟਿਆਲੇ ਦਾ ਜੀ।
ਤੇ ਲਓ ਜੀ, ਇਹ ਵੀ ਪੀ ਬੀ ਗਿਆਰਾਂ ਨੰਬਰ ਦਾ ਹੈਗਾ।
ਹਾਂਜੀ, ਗਿਆਰਾਂ ਹੀ ਇਹ ਮਾਡਲ ਹੈ ਜੀ।
ਠੀਕ ਹੈ, ਗਿਆਰਾਂ ਮਾਡਲ ਆ ਬਾਈ ਜੀ, ਤਰਵੰਜਾ ਦਸ, ਕਾਲੇ ਢਿੱਡ ਵਾਲਾ, ਥ੍ਰੀ ਸਪੀਡ ਚ ਆ ਗਿਆ ਬਾਈ ਜੀ ਇਹ ਵੀ।
ਤਿੰਨ ਤਿੰਨ ਰੋਟਰੀ ਪੰਪ, ਯੂ ਐਸ ਵਾਲਾ ਪੰਪ ਹੈ ਜੀ।
ਠੀਕ ਹੈ, ਲੈ ਵੀ ਥ੍ਰੀ ਸਪੀਡ ਚ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਕਿਵੇਂ ਬਾਈ ਆਪਣਾ?
ਇੰਜਨ ਗੇਅਰ ਜਮਾ ਓਕੇ, ਅਜੇ ਤੱਕ ਪੰਪ ਵੀ ਨਹੀਂ ਖੁੱਲਿਆ ਜੀ।
ਠੀਕ ਹੈ ਜੀ, ਫਰੰਟ ਟਾਇਰ ਨਵੇਂ ਨੇ ਨਾ ਬਾਈ ਜੀ?
ਫਰੰਟ ਦਾ ਆਪਾਂ ਹੀ ਇਹਦੇ ਚਾਲੀ ਪੈਸੇ ਟਾਇਰ ਨਾਲ ਦੇ ਆਪਾਂ ਲਾਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਬਾਈ?
ਬੈਕ ਟਾਇਰ ਹੈਗੇ ਜੀ ਸੱਤਰ ਪਝੱਤਰ ਪੈਸੇ ਜੀ ਇਹਦੇ ਵੀ, ਸੋਲਾਂ ਦੇ ਜੀ।
ਸੋਲਾਂ ਦੇ। ਠੀਕ ਆ ਬਾਈ ਜੀ। ਲਓ ਬਾਕੀ ਚੈੱਕ ਕਰੋ। ਤੇ ਇਹਦੀ ਡਿਮਾਂਡ ਹੈਗੀ ਬਾਈ?
ਇਹਦੀ ਡਿਮਾਂਡ ਆਪਾਂ ਕਰਦੇ ਦੇ ਦਾਂਗੇ ਜੀ ਪੰਜ ਲੱਖ ਤੀਹ ਹਜ਼ਾਰ ਦਾ।
ਠੀਕ ਹੈ ਜੀ। ਠੀਕ ਹੈ, ਲਓ ਵੀ ਪੰਜ ਲੱਖ ਤੀਹ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਅੱਗੇ ਹੈਗੇ ਬਾਈ ਜੀ ਪੰਜਾਹ ਛੱਤੀ ਡੀ।
ਹਾਂਜੀ।
ਕੰਡੀਸ਼ਨ ਚੈੱਕ ਕਰੋ ਬਾਈ, ਆਲੂ ਦੀ ਖੇਤੀ ਵਾਸਤੇ ਬੈਸਟ।
ਫੁੱਲ ਓਕੇ ਹੈ ਜੀ।
ਠੀਕ ਹੈ ਬਾਈ ਜੀ। ਤੇ ਫਰੰਟ ਟਾਇਰ ਤੁਸੀਂ ਦੇਖ ਸਕਦੇ ਹੋ ਕਲੀਅਰ।
ਨਾਲ ਦੇ ਜੀ ਸਾਰੇ ਚਾਰੇ ਟਾਇਰ ਜੀ।
ਠੀਕ ਹੈ ਜੀ, ਚਾਰੇ ਟਾਇਰ ਮੈਨੂੰ ਲੱਗਦਾ ਬਹੁਤ ਘੱਟ ਚਲਾਇਆ ਲੱਗਦਾ ਨਾ।
ਵੀਰੇ ਇਹ ਤਾਂ ਯਾਰ ਦੋ ਹਜ਼ਾਰ ਘੰਟਾ ਜੈਨੂਨ ਚੱਲਿਆ ਵਾ ਜੀ।
ਠੀਕ ਆ ਬਾਈ ਜੀ, ਜੈਨੂਅਨ ਦੋ ਹਜ਼ਾਰ ਘੰਟਾ ਚੱਲਿਆ ਹੋਇਆ ਬਾਈ ਜੀ।
ਹਾਂਜੀ।
ਬਾਕੀ ਗਾਰਡ ਗੂਡ ਤੁਸੀਂ ਦੇਖ ਸਕਦੇ ਹੋ ਕਿ ਲੱਗੇ ਹੋਏ ਨੇ ਸ਼ੌਂਕੀਆ।
ਹਾਂਜੀ।
ਠੀਕ ਹੈ ਬਾਈ ਜੀ।
ਇਹਦਾ ਵੀਰੇ ਆਪਾਂ ਨੂੰ ਸ਼ੌਂਕ ਹੀ ਹੈ ਜੀ ਰਾਹ ਚੀਜ਼ ਦਾ, ਬੰਦਾ ਕਹਿ ਦਿੰਦਾ ਕਿ ਕੋਈ ਨੁਕਸਾਨ ਹੋਇਆ ਹੋਊਗਾ, ਇਹ ਤਾਂ ਆਪਣੀ ਚੀਜ਼ ਦਾ ਸ਼ੌਂਕ ਹੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਸਤਾਰਾਂ ਮਾਡਲ ਆ, ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹਦੀ ਚਾਰ ਲੱਖ ਪੈਂਤੀ ਹਜ਼ਾਰ ਜੀ।
ਠੀਕ ਹੈ ਜੀ। ਲੈ ਵੀ ਠੀਕ ਹੈ ਜੀ, ਲੈ ਵੀ ਚਾਰ ਲੱਖ ਦਸ ਹਜ਼ਾਰ ਰੁਪਏ ਦਾ।
ਇਹ ਵੀ ਚਾਰ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਜੀ। ਹਾਂਜੀ।
ਤੇ ਇੱਕ ਜੌਂਡੀਅਰ ਉਹ ਖੜਾ ਨਾ ਬਾਈ ਜੀ।
ਇਹ ਨੌ ਮਾਡਲ ਹੈ ਜੀ।
ਠੀਕ ਹੈ ਜੀ। ਲਓ ਨੌ ਮਾਡਲ ਆ, ਕਾਲੇ ਢਿੱਡ ਵਾਲਾ ਬਾਈ ਜੀ। ਨੌ ਮਾਡਲ ਆ ਹੈ ਬਾਈ ਜੀ।
ਹਾਂਜੀ।
ਕੰਡੀਸ਼ਨ ਵੀ ਕਹਿ ਲਈਏ?
ਕੰਡੀਸ਼ਨ ਜਮਾ ਓਕੇ, ਫੁੱਲ ਟਾਪ ਮਾਡਲ ਹੈ ਜੀ।
ਠੀਕ ਹੈ ਜੀ, ਫੁੱਲ ਟੌਪ ਮਾਡਲ।
ਹਿੱਸਾ ਖੋਲਦਾ ਜੀ, ਡਿਸਟ੍ਰੀਬਿਊਟਰ ਲੱਗਿਆ ਪਿਆ, ਥ੍ਰੀ ਸਪੀਡ ਜੀ।
ਠੀਕ ਹੈ ਜੀ, ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਜੀ, ਕਨੌਤੀ ਲੱਗੀ ਆ ਏਜੰਸੀ ਜਾਂ ਪੈਂਤੀ ਹਜ਼ਾਰ ਦੀ ਕਨੌਤੀ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂਜੀ।
ਟਾਇਰ ਕਿੰਨੇ ਕੁ ਪੈਸੇ ਪਏ ਬਾਈ ਆਪਣਾ?
ਇਹਦੇ ਟਾਇਰ ਹੈਗੇ ਜੀ ਅੱਸੀ ਕੁ ਪੈਸੇ ਟਾਇਰ ਜੀ ਚਾਰੇ।
ਠੀਕ ਹੈ ਜੀ, ਚੌਕੜਾ ਅੱਸੀ ਕੁ ਪੈਸੇ ਟਾਇਰ ਨੇ ਨਾ ਬਾਈ ਜੀ।
ਹਾਂ, ਇਹ ਵੀ ਆਪਣੀ ਰਿਸ਼ਤੇਦਾਰੀ ਚ ਹੀ ਚੱਲਿਆ ਬਈ।
ਠੀਕ ਹੈ ਜੀ। ਲੋ ਵੀ ਰਿਸ਼ਤੇਦਾਰੀ ਚ ਪ- ਕਹਿ ਲਈਏ ਸਮਾਈ ਚ ਚੱਲਿਆ ਕਹਿ ਲਈਏ ਜਦੀ।
ਸਵਾਈ ਜੀ ਰਿਸ਼ਤੇਦਾਰੀ ਚ ਹੀ ਆਪਣੀ ਚ ਮਾਮੇ ਕੋਲ ਹੀ ਚੱਲਿਆ ਪਿਆ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦੀ ਡਿਮਾਂਡ ਹੈਗੀ ਬਾਈ?
ਇਹਦੀ ਮੰਗਦੇ ਤਾਂ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਆ, ਦੇ ਦਾਂਗੇ ਜੀ ਚਾਰ ਲੱਖ ਸੱਤਰ ਹਜ਼ਾਰ ਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਮੇਨ ਲੋਕੇਸ਼ਨ ਹੈਗੀ ਅਮਨ ਬਾਈ?
ਆਪਣਾ ਹੰਡਾਇਆ ਪਿੰਡ ਆ ਜੀ ਬਰਨਾਲੇ ਕੋਲੇ, ਜਿੱਥੇ ਬਲਕਾਰ ਕੰਬਾਈਨਾਂ ਬਣਦੀਆਂ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਬੰਦਾ ਸਟੈਂਡਰਡ ਚੌਂਕ ਚ ਆ ਕੇ ਫੋਨ ਲਾ ਲੇ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਹੈਗਾ ਜੀ ਆਪਣਾ ਨੱਬੇ ਪੰਜ ਸਤਾਹਠ ਪੈਂਤੀ ਦੋ ਉਨਤਾਲੀ।
ਠੀਕ ਹੈ ਬਾਈ। ਠੀਕ ਹੈ ਬਾਈ ਅਮਨ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।
ਲਓ ਬਾਈ ਜੀ, ਬਾਕੀ ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ ਬਾਈ ਜੀ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।